A C ਵਗੈਰਾ ਲੱਗਿਆ ਹੋਇਆ ਜੀ, ਬੈੱਡ ਬੈੱਡ ਸ਼ੀਟ ਵਧੀਆ ਲੱਗੀ ਹੋਈ ਹੈ, ਕੰਫੀ ਕੰਫ ਸੈਟਿੰਗ ਜਾਣੀ ਕੰਫਰਟੇਬਲ ਹੈ।
ਐ ਨਹੀਂ ਲੱਗਦਾ ਵੀ ਕਮਰੇ 'ਚ ਜਾਂ ਟਰਾਲੀ ਦੇ ਵਿੱਚ ਮਹਿਸੂਸ ਨਹੀਂ ਹੁੰਦਾ ਹੈਗਾ।
ਹਾਂ, ਠੀਕ ਹੈ, ਇਸ ਤਰ੍ਹਾਂ ਹੀ ਹੈ ਜੀ।
ਜੋ ਇਹ ਕੈਬਨ ਬਣ ਰਿਹਾ, ਇਹ ਤਿਆਰ ਹੋ ਜਾਏਗਾ ਇੱਕ ਦੋ ਦਿਨਾਂ ਦੇ ਵਿੱਚ, ਕਿਉਂਕਿ ਇੱਥੇ ਧੁੱਪ ਵੀ ਲੱਗਦੀ ਹੈ ਤੇ ਥੋੜੀ ਜੀ ਹਵਾ ਵੀ। ਡੱਲੇਵਾਲ ਸਾਹਿਬ ਬਹੁਤ ਦਿਨਾਂ ਦੇ ਅੰਦਰ ਹੈ ਤੇ ਇੱਥੇ ਆ ਕੇ ਵਾਤਾਵਰਨ ਬਦਲੇ ਤਾਂ ਉਹਨਾਂ ਦੀ ਸਿਹਤ, ਮਹਾਰਾਜ ਅੱਗੇ ਅਰਦਾਸ ਕਰਦੇ ਵੀ ਜਲਦੀ ਠੀਕ ਹੋਣਗੇ ਉਹ ਜੀ।
ਉਹ ਅੱਜ ਚਾਹੁੰਦੇ ਸੀ ਕਿ ਡੱਲੇਵਾਲ 'ਚ ਵੀ ਮੈਂ ਧੁੱਪ ਦੇ ਵਿੱਚ, ਮੇਰਾ ਦਿਲ ਕਰਦਾ ਵੀ ਮੈਂ ਧੁੱਪ ਵਿੱਚ ਆਵਾਂ। ਇਹ ਕਰਕੇ ਫਿਰ ਟਰਾਲੀ ਇੱਥੇ ਮੰਗਵਾ ਕੇ ਉਹਨਾਂ ਨੂੰ ਥੋੜੇ ਟਾਈਮ ਲਈ ਟਰਾਲੀ 'ਚ ਰੱਖ ਕੇ ਜਦੋਂ ਕਮਰਾ ਤਿਆਰ ਹੋਊਗਾ, ਕਮਰੇ 'ਚ ਸ਼ਿਫਟ ਕੀਤਾ ਜਾਊਗਾ।
कोई कमरे के अंदर बाथरूम भी बनाना है नहाने के लिए, आ, इन्वर्टर भी लगेगा, दूसरा उसको साउंड प्रूफ भी बनाना है, क्योंकि अगर स्पीकरों की आवाज़ आएगी तो वही डिस्टरबेंस होगी। मच्छर वच्छर बिल्कुल भी ना हो, क्योंकि अगर कोई मच्छर भी लड़ जाता है तो आ, कोई दिक्कत ना आ जाए, क्योंकि शरीर की खुद की इम्यूनिटी कुछ नहीं है।
ਤਾਂ ਇਸ ਸਮੇਂ ਅਸੀਂ Khanauri border ਤੇ ਆ, ਤਾਂ Khanauri border ਤੇ jagjit singh dallewal ਦਾ ਮਰਨ ਵਰਤ ਵੀ ਜਾਰੀ ਆ। ਤਾਂ ਅਜਿਹੇ ਦੇ ਵਿੱਚ ਉਹਨਾਂ ਨੂੰ ਹੁਣ ਬਾਹਰ ਲਿਆਂਦਾ ਜਾਵੇਗਾ। ਸਾਹਮਣੇ ਇਹ ਟਰਾਲੀ ਦੇਖ ਰਹੇ ਹੋ, ਤਾਂ ਇਸੇ ਟਰਾਲੀ ਦੇ ਵਿੱਚ ਉਹਨਾਂ ਨੂੰ ਸ਼ਿਫਟ ਕੀਤਾ ਜਾਵੇਗਾ। ਜਿਹੜਾ ਆਰਜੀ ਕਮਰਾ ਨਾਲ ਬਣਾਇਆ ਜਾ ਰਿਹਾ ਸੀ, ਇੱਕ ਤੰਬੂ ਬਣਾਇਆ ਜਾ ਰਿਹਾ ਸੀ, ਇੱਕ ਕੈਬਨ ਬਣਾਇਆ ਜਾ ਰਿਹਾ ਸੀ, ਤਾਂ ਉਸ ਨੂੰ ਬਣਾਉਣ ਦੇ ਵਿੱਚ ਹਾਲੇ ਸਮਾਂ ਲੱਗੇਗਾ। ਤਾਂ ਇਸੇ ਦੌਰਾਨ ਹੁਣ ਇੱਕ ਟਰਾਲੀ ਹੈ ਜਿਹੜੀ ਉਹ ਲਿਆਂਦੀ ਗਈ ਆ, ਤਾਂ ਉਸ ਟਰਾਲੀ ਨੂੰ ਸਾਫ਼ ਵੀ ਕੀਤਾ ਜਾ ਰਿਹਾ। ਕਿਸਾਨ ਇਸ ਸਮੇਂ ਉਸ ਦੀ ਸਫਾਈ ਕਰਨ ਦੇ ਉੱਤੇ ਲੱਗੇ ਹੋਏ ਨੇ। ਤਾਂ ਮੋਰਚੇ ਦੇ ਵਿੱਚ ਇਹ ਟਰਾਲੀ ਪਹਿਲਾਂ ਤੋਂ ਹੀ ਮੌਜੂਦ ਸੀ, ਤਾਂ ਸਿੱਧੂਪੁਰ ਜਥੇਬੰਦੀ ਦੇ ਕਿਸਾਨਾਂ ਦੀ ਇਹ ਟਰਾਲੀ ਹੈ। ਤਾਂ ਇਸੇ ਦੌਰਾਨ ਇਸ ਟਰਾਲੀ ਨੂੰ ਇਸ ਥਾਂ ਦੇ ਉੱਤੇ ਲਿਆਂਦਾ ਗਿਆ, ਤਾਂ ਇਸੇ ਦੇ ਵਿੱਚ jagjit singh dallewal ਨੂੰ ਸ਼ਿਫਟ ਕੀਤਾ ਜਾਵੇਗਾ। ਉਸ ਦੇ ਲਈ ਸਫਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਆ। ਤਾਂ ਅਜਿਹੇ ਦੇ ਵਿੱਚ ਇਸ ਟਰਾਲੀ ਦੇ ਵਿੱਚ ਹਰ ਤਰੀਕੇ ਦੀ ਫੈਸਿਲਿਟੀ ਹੈ, ਲਾਈਟ ਵੀ ਹੈ, ਇਸ ਦੇ ਵਿੱਚ ਪਰਦੇ ਲੱਗੇ ਹੋਏ ਨੇ, ਗਲਾਸ ਲੱਗੇ ਹੋਏ ਨੇ, ਸਾਹਮਣੇ ਮੋਬਾਈਲ ਚਾਰਜ ਕਰਨ ਨੂੰ ਪਲੱਗ ਨਜ਼ਰ ਆ ਰਹੇ ਨੇ। ਤਾਂ ਅਜਿਹੇ ਤਰੀਕੇ ਦੇ ਵਿੱਚ ਜਦੋਂ ਕਿ ਇਹ ਗਲਾਸ ਨੇ, ਤਾਂ ਇਸ ਦੇ ਵਿੱਚ ਧੁੱਪ ਵੀ ਜਿਹੜੀ ਟਰਾਲੀ ਦੇ ਅੰਦਰ ਆ ਰਹੀ ਆ। ਤਾਂ ਇਸੇ ਤਰੀਕੇ ਦੀ ਗੱਲਬਾਤ ਡਾਕਟਰਾਂ ਨੇ ਕਹੀ ਸੀ ਕਿ jagjit singh dallewal ਨੂੰ ਖੁੱਲੀ ਹਵਾ ਦੀ ਲੋੜ ਆ, ਤਾਂ ਧੁੱਪ ਦੀ ਲੋੜ ਆ, ਤਾਂ ਇਸੇ ਟਰਾਲੀ ਦੇ ਵਿੱਚ ਹੁਣ ਸ਼ਿਫਟ ਕੀਤਾ ਜਾਵੇਗਾ। ਸਾਹਮਣੇ ਜਿਹੜਾ ਕਮਰਾ ਏ, ਕਮਰਾ ਹਲੇ ਉਸ ਤਰੀਕੇ ਦੇ ਨਾਲ ਹਲੇ ਪ੍ਰੋਪਰ ਤਿਆਰ ਨਹੀਂ ਹੋਇਆ, ਤਾਂ ਫਿਰ ਸਮਾਂ ਜਦੋਂ ਜ਼ਿਆਦਾ ਲੱਗ ਰਿਹਾ ਸੀ, ਤਾਂ ਇਸੇ ਕਰਕੇ ਹੁਣ ਜਥੇਬੰਦੀਆਂ ਨੇ ਫੈਸਲਾ ਕਰ ਲਿਆ ਕਿ jagjit singh dallewal ਨੂੰ ਤਾਂ ਬਾਹਰ ਲਿਆਉਣਾ ਹੈ, ਤਾਂ ਫਿਰ ਟਰਾਲੀ ਦੇ ਵਿੱਚ ਉਹਨਾਂ ਨੂੰ ਹੁਣ ਸ਼ਿਫਟ ਕੀਤਾ ਜਾਵੇਗਾ। ਟਰਾਲੀ ਆ ਗਈ ਹੈ, ਟਰਾਲੀ ਦੀ ਸਾਫ਼ ਸਫਾਈ ਕੀਤੀ ਜਾ ਰਹੀ ਹੈ ਤੇ ਨਾਲ ਇੱਕ ਜਿਹੜੀ ਐਂਬੂਲੈਂਸ ਆ, ਉਹ ਸਾਹਮਣੇ ਜਿਹੜੀ ਐਂਬੂਲੈਂਸ ਆ ਉਹ ਨਜ਼ਰ ਆ ਰਹੀ ਹੈ, ਤਾਂ ਉਹ ਐਂਬੂਲੈਂਸ ਵੀ ਨਾਲ ਇੱਥੇ ਖੜਾਈ ਗਈ ਹੈ ਟਰਾਲੀ ਦੇ ਕੋਲ। ਇੱਕ ਰਸਤਾ ਖੁੱਲਣ ਕਰਕੇ ਤਾਂ ਐਂਬੂਲੈਂਸ ਵੀ ਹੁਣ ਅੱਗੇ ਆ ਗਈ ਹੈ। ਤਾਂ ਐਂਬੂਲੈਂਸ ਦੇ ਵਿੱਚ ਮੈਡੀਕਲ ਟੀਮ ਮੌਜੂਦ ਰਹੇਗੀ, ਤਾਂ ਮੈਡੀਕਲ ਟੀਮ ਇੱਥੇ ਪਹੁੰਚ ਚੁੱਕੀ ਹੈ। ਤਾਂ ਹੋ ਸਕਦਾ ਕਿ ਥੋੜੇ ਜਿਹੇ ਸਮੇਂ ਦੇ ਵਿੱਚ ਇਸੇ ਟਰਾਲੀ ਦੇ ਵਿੱਚ ਉਹਨਾਂ ਨੂੰ ਸ਼ਿਫਟ ਕੀਤਾ ਜਾਵੇ। ਤਾਂ ਸਟਾਫ ਇਸੇ ਐਂਬੂਲੈਂਸ ਦੇ ਵਿੱਚ ਮੌਜੂਦ ਰਹੇਗਾ, ਤਾਂ ਪੂਰੀ ਦੇਖ ਰੇਖ ਦੇ ਵਿੱਚ ਰਹਿਣਗੇ, ਤਾਂ ਰੱਖਿਆ ਉਹਨਾਂ ਨੂੰ ਟਰਾਲੀ ਦੇ ਵਿੱਚ ਜਾਏਗਾ। ਮੈਡੀਕਲ ਏਡ ਉਹਨਾਂ ਨੂੰ ਲਗਾਤਾਰ ਮਿਲ ਰਹੀ ਹੈ। ਅਸੀਂ ਕੁਝ ਕਿਸਾਨ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਤਾਂ ਸਫਾਈ ਦਾ ਜਿਹੜਾ ਉਹ ਕੰਮ ਕਰ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ, ਇਸੇ ਟਰਾਲੀ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ ਡੱਲੇਵਾਲ ਸਾਹਿਬ?
ਹਾਂਜੀ, ਬਿਲਕੁਲ, ਇਸੇ ਟਰਾਲੀ ਦੇ ਵਿੱਚ ਤੇ ਜੋ ਇਹ ਕੈਬਨ ਬਣ ਰਿਹਾ ਇਹ ਤਿਆਰ ਹੋ ਜਾਏਗਾ ਇੱਕ ਦੋ ਦਿਨਾਂ ਦੇ ਵਿੱਚ, ਕਿਉਂਕਿ ਇੱਥੇ ਧੁੱਪ ਵੀ ਲੱਗਦੀ ਹੈ ਤੇ ਥੋੜੀ ਜੀ ਹਵਾ ਵੀ। ਡੱਲੇਵਾਲ ਸਾਹਿਬ ਬਹੁਤ ਦਿਨਾਂ ਦੇ ਅੰਦਰ ਹੈ ਤੇ ਇੱਥੇ ਆ ਕੇ ਵਾਤਾਵਰਨ ਬਦਲੇ ਤੇ ਉਹਨਾਂ ਦੀ ਸਿਹਤ, ਮਹਾਰਾਜ ਅੱਗੇ ਅਰਦਾਸ ਕਰਦੇ ਵੀ ਜਲਦੀ ਠੀਕ ਹੋਣਗੇ ਉਹ ਜੀ।
ਤਾਂ ਹੋਰ ਵੀ ਇਧਰਲੇ ਪਾਸੇ ਕਿਸਾਨ ਨੇ, ਜਿਸ ਕਿਸਾਨ ਦੀ ਟਰਾਲੀ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਹੜੇ ਕਿਹੜੀਆਂ ਭਾਈ ਤੁਹਾਡਾ ਟਰੈਕਟਰ ਟਰਾਲੀ ਹੈ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਫੈਸਿਲਿਟੀਆਂ ਨੇ ਟਰਾਲੀ ਦੇ ਵਿੱਚ?
ਇਹ 'ਚ A C ਵਗੈਰਾ ਲੱਗਿਆ ਹੋਇਆ ਜੀ, ਬੈੱਡ ਬੈੱਡ ਸ਼ੀਟ ਵਧੀਆ ਲੱਗੀ ਹੋਈ ਹੈ, ਕੰਫੀ ਕੰਫ ਸੈਟਿੰਗ ਜਣੀ ਕੰਫਰਟੇਬਲ ਹੈ।
ਹੂੰ ਹੂੰ ਐ ਨਹੀਂ ਲੱਗਦਾ ਵੀ ਕਮਰੇ 'ਚ ਜਾਂ ਟਰਾਲੀ ਦੇ ਵਿੱਚ, ਮਹਿਸੂਸ ਨਹੀਂ ਹੁੰਦਾ ਹੈਗਾ।
ਹਾਂ ਹਾਂ, ਠੀਕ ਹੈ, ਇਸ ਤਰ੍ਹਾਂ ਹੀ ਹੈ ਜੀ।
ਹੂੰ ਪਰਦੇ ਲੱਗੇ ਹੋਏ ਨੇ, ਗਲਾਸ ਗਲੂਸ ਚੰਗੇ ਖੁੱਲ ਖੱਲ ਜਾਂਦੇ ਨੇ, ਹਵਾ ਹੁਵਾ ਲੈਣ ਨੂੰ ਅੰਦਰ ਧੁੱਪ।
ਹਾਂਜੀ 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 ਹਾਂਜੀ, ਖੁੱਲ ਜਾਂਦੇ।
ਹੂੰ ਕਦੋਂ ਤਿਆਰ ਕਰਵਾਈ ਸੀ ਇਹ ਟਰਾਲੀ ਫਿਰ?
ਇਹ ਪਿੱਛੇ ਜਿਹੇ ਤਿਆਰ ਕਰਾਈ ਸੀਗੀ ਜੀ, ਪਿਛਲੇ ਜਦੋਂ ਦਿੱਲੀ ਵੇਲੇ, ਹਾਂ, ਉਦੋਂ ਤਿਆਰ।
ਦਿੱਲੀ ਵਾਲਾ ਅੰਦੋਲਨ, ਦਿੱਲੀ ਵਾਲਾ ਅੰਦੋਲਨ ਚੱਲਿਆ ਸੀ। ਹੁਣ ਵੀ ਮੋਰਚੇ ਦੇ ਵਿੱਚ ਇੱਥੇ ਲਿਆਂਦੀ ਹੋਈ ਸੀ ਪਹਿਲਾਂ ਤੋਂ?
ਹਾਂਜੀ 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 ਹਾਂਜੀ, ਪਹਿਲਾਂ ਤੋਂ ਆਈ।
ਬਿਲਕੁਲ ਦੇਖ ਸਕਦੇ ਹੋ ਕਿ ਜਿਸ ਟਰਾਲੀ ਦੇ ਵਿੱਚ ਸ਼ਿਫਟ ਕੀਤਾ ਜਾਣਾ ਤਾਂ ਉਸੇ ਟਰਾਲੀ ਨੂੰ ਜਿਹੜਾ ਇਸ ਸਮੇਂ ਸਾਫ਼ ਕੀਤਾ ਜਾ ਰਿਹਾ। ਕਮਰਾ ਬਣਾਉਣ ਦੇ ਵਿੱਚ ਹਲੇ ਦੇਰੀ ਲੱਗ ਰਹੀ ਹੈ, ਤਾਂ ਫਿਰ ਕਿਸਾਨ ਜਥੇਬੰਦੀਆਂ ਨੇ ਫੈਸਲਾ ਕਰ ਲਿਆ ਕਿ ਇਸੇ ਟਰਾਲੀ ਦੇ ਵਿੱਚ ਹੁਣ ਜਿਹੜਾ ਸ਼ਿਫਟ ਕਰ ਦਿੱਤਾ ਜਾਵੇ, ਕਿਉਂਕਿ ਧੁੱਪ ਦੀ ਲੋੜ ਆ, ਖੁੱਲੀ ਹਵਾ ਦੀ ਲੋੜ ਆ। ਤਾਂ ਅਜਿਹੇ ਦੇ ਵਿੱਚ ਫਿਰ ਹੁਣ ਟਰਾਲੀ ਦੇ ਵਿੱਚ ਹੀ ਰੱਖਣ ਦਾ ਫੈਸਲਾ ਕਿਸਾਨ ਜਥੇਬੰਦੀਆਂ ਨੇ ਕਰ ਲਿਆ ਹੈ। ਤਾਂ ਉਸ ਟਰਾਲੀ ਦੀ ਜਿਹੜੀ ਇੱਕ ਕਮਰੇ ਦੇ ਰੂਪ ਦੀ ਤਰ੍ਹਾਂ ਤਿਆਰ ਕੀਤੀ ਹੋਈ ਆ, ਦਿੱਲੀ ਅੰਦੋਲਨ ਦੇ ਵਿੱਚ ਇਹ ਵੀ ਟਰਾਲੀ ਸੀ ਜਿਹੜੀ ਕਮਰੇ ਦੀ ਦਿੱਖ ਵਰਗੀ ਤਿਆਰ ਕੀਤੀ ਹੋਈ ਹੈ। ਇਸ ਦੇ ਵਿੱਚ ਹਰ ਤਰੀਕੇ ਦੀ ਫੈਸਿਲਿਟੀ ਹੈ, ਭਾਵੇਂ ਕਿ ਉਹ A C ਲੱਗਿਆ ਹੈ, ਭਾਵੇਂ ਕਿ ਮੌਸਮ ਨਹੀਂ ਹੈ A C ਵਾਲਾ, ਤੇ ਦੂਜੇ ਪਾਸੇ ਬਿਜਲੀ ਦਾ ਪ੍ਰਬੰਧ ਹੈ, ਗਲਾਸ ਲੱਗੇ ਹੋਏ ਨੇ, ਪਰਦੇ ਲੱਗੇ ਹੋਏ ਨੇ। ਲੋੜ ਮੁਤਾਬਕ ਇਹਨਾਂ ਨੂੰ ਖੋਲ੍ਹਿਆ ਵੀ ਜਾ ਸਕਦਾ ਕਿ ਜੇਕਰ ਅੰਦਰ ਹਵਾ ਲੈਣੀ ਹੋਵੇ, ਪਰਦਿਆਂ ਨੂੰ ਹਟਾਇਆ ਜਾ ਸਕਦਾ ਜੇਕਰ ਧੁੱਪ ਸੇਕਣੀ ਹੋਵੇ। ਤਾਂ ਇਸੇ ਤਰੀਕੇ ਦਾ ਕੈਬਨ ਵੀ ਤਿਆਰ ਹੋ ਰਿਹਾ, ਪਰ ਜਦੋਂ ਉਹ ਕੈਬਨ ਤਿਆਰ ਹੋਵੇ ਹੋ ਜਾਵੇਗਾ ਤਾਂ ਫਿਰ ਉਧਰਲੇ ਪਾਸੇ ਸ਼ਿਫਟ ਕਰ ਦਿੱਤਾ ਜਾਵੇਗਾ। ਫਿਲਹਾਲ ਡੱਲੇਵਾਲ ਨੂੰ ਤਾਂ ਇਸ ਟਰਾਲੀ ਦੇ ਵਿੱਚ ਰੱਖਿਆ ਜਾਵੇਗਾ, ਤਾਂ ਹਰ ਕੋਈ ਉਹਨਾਂ ਨੂੰ ਇੱਥੇ ਜਿਹੜਾ ਮਿਲ ਵੀ ਸਕੇਗਾ, ਉਹਨਾਂ ਨੂੰ ਦੇਖ ਵੀ ਸਕੇਗਾ। ਤਾਂ ਸਾਹਮਣੇ ਐਂਬੂਲੈਂਸ ਵੀ ਖੜਾ ਲਈ ਗਈ ਹੈ। ਤਾਂ ਅਜਿਹੇ ਦੇ ਵਿੱਚ ਕਿਸਾਨ ਵੀ ਕਿਤੇ ਨਾ ਕਿਤੇ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਥਾਂ ਦੇ ਉੱਤੇ ਦੇਖਦੇ ਹੋਏ ਨਜ਼ਰ ਆਉਣਗੇ। ਕੁਝ ਕਿਸਾਨ ਨੇ ਸੀ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦਾ ਯਤਨ ਕਰਾਂਗੇ, ਕਿਸ ਤਰੀਕੇ ਨਾਲ ਦੇਖਦੇ ਨੇ ਕਿ ਅਚਾਨਕ ਇਹ ਫੈਸਲਾ ਲੈਣਾ ਪਿਆ ਕਿ ਪਹਿਲਾਂ ਕੈਬਨ ਦੇ ਵਿੱਚ ਰੱਖਣਾ ਸੀ ਤੇ ਹੁਣ ਟਰਾਲੀ ਦੇ ਵਿੱਚ ਰੱਖਿਆ ਜਾਣਾ, ਅਜਿਹੇ 'ਚ ਕਿਸ ਤਰੀਕੇ ਨਾਲ ਦੇਖਦੇ?
ਜੀ, ਟਰਾਲੀ ਜਿਹੜੀ ਹੈ ਇਹਦੇ ਵਿੱਚ ਆਰਜੀ ਤੌਰ ਤੇ ਰੱਖਿਆ ਜਾਊਗਾ, ਜਦੋਂ ਕਮਰਾ ਤਿਆਰ ਹੋਊਗਾ ਤੇ ਫਿਰ ਉਹਨਾਂ ਨੂੰ ਉਹਦੇ ਵਿੱਚ ਸ਼ਿਫਟ ਕੀਤਾ ਜਾਊਗਾ। ਇਹ ਸਿਰਫ ਉਹ ਅੱਜ ਚਾਹੁੰਦੇ ਸੀ ਕਿ ਡੱਲੇਵਾਲ 'ਚ ਮੈਂ ਧੁੱਪ ਦੇ ਵਿੱਚ, ਮੇਰਾ ਦਿਲ ਕਰਦਾ ਵੀ ਮੈਂ ਧੁੱਪ ਵਿੱਚ ਆਵਾਂ, ਇਹ ਕਰਕੇ ਫਿਰ ਟਰਾਲੀ ਇੱਥੇ ਮੰਗਵਾ ਕੇ ਉਹਨਾਂ ਨੂੰ ਥੋੜੇ ਟਾਈਮ ਲਈ ਟਰਾਲੀ 'ਚ ਰੱਖ ਕੇ ਜਦੋਂ ਕਮਰਾ ਤਿਆਰ ਹੋਊਗਾ ਕਮਰੇ 'ਚ ਸ਼ਿਫਟ ਕੀਤਾ ਜਾਊਗਾ।
ਥੋੜੇ ਜੀ ਥੋੜੇ ਸਮੇਂ ਤੋਂ ਬਾਅਦ
ਹਾਂ, ਜਦੋਂ ਕਮਰਾ ਤਿਆਰ ਹੋਊਗਾ ਉਦੋਂ ਉਸ ਵੇਲੇ ਸ਼ਿਫਟ ਕਰ ਦਿੱਤਾ ਜਾਊਗਾ, ਜੇ ਸ਼ਾਮ ਤਾਈਂ ਹੋ ਜਾਊਗਾ ਚਾਹੇ ਜਦੋਂ ਹੋ ਜਾਊਗਾ ਉਸ ਵੇਲੇ ਤੇ।
ਨਹੀਂ, ਹੁਣ ਟਰਾਲੀ ਦੇ ਵਿੱਚ ਰੱਖਿਆ ਜਾਊ ਪਹਿਲਾਂ।
ਬਿਲਕੁਲ ਜੀ ਬਿਲਕੁਲ, ਥੋੜਾ ਟਾਈਮ ਲਈ ਜਿੰਨਾ ਚਿਰ ਕਮਰਾ ਰੈਡੀ ਨਹੀਂ ਹੁੰਦਾ ਉਹਨਾਂ ਟਾਈਮ ਲਈ ਟਰਾਲੀ 'ਚ ਰੱਖਿਆ ਜਾਊ।
ਬਿਲਕੁਲ। ਤਾਂ ਅਭਿਮਨਿਊ ਕਹਾੜ ਵੀ ਇਸ ਥਾਂ ਦੇ ਉੱਤੇ ਮੌਜੂਦ ਨੇ, ਉਹ ਵੀ ਦੇਖ ਰਹੇ ਨੇ। ਅਭਿਮਨਿਊ ਕਹਾੜ ਜੀ, ਇਸੇ ਟਰਾਲੀ ਦੇ ਵਿੱਚ ਰੱਖਿਆ ਜਾਵੇਗਾ ਜਗਜੀਤ ਸਿੰਘ ਡੱਲੇਵਾਲ?
देखो, रखा जाएगा मुझे लगता है वो सही शब्द नहीं है। इस ट्रॉली के अंदर कुछ समय के लिए रहेंगे और बाकी कमरा, क्योंकि कमरा तैयार होने में अभी थोड़ा समय लग रहा है, क्योंकि कमरे के अंदर बाथरूम भी बनाना है नहाने के लिए, आ, इन्वर्टर भी लगेगा, दूसरा उसको साउंड प्रूफ भी बनाना है, क्योंकि अगर स्पीकरों की आवाज़ आएगी तो वही डिस्टरबेंस होगी। तो ये सारी चीज़ें उसमें देख रहे हैं। दूसरा जो आसपास का एरिया है ये इन्फेक्शन फ्री हो, मच्छर वच्छर बिल्कुल भी ना हो, क्योंकि अगर कोई मच्छर भी लड़ जाता है तो आ, कोई दिक्कत ना आ जाए, क्योंकि शरीर की खुद की इम्यूनिटी कुछ नहीं है। तो उसके मद्देनजर इसमें अभी लगेगा समय, अभी एक दो दिन का, जो मिस्त्रियों से ही बात हुई, जिस तरीके का कमरा हम चाहते हैं, और तो उस समय के लिए कुछ समय के लिए कि ट्रॉली आई है अभी, तो अभी बातचीत करके फाइनल करके वो फिर देखते हैं अभी।
ਫਿਰ ਜਦੋਂ ਟਰਾਲੀ ਦੇ ਵਿੱਚ ਰਹਿਣਗੇ, ਕ- ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ, ਮਾਈਕ ਦੇ ਰਾਹੀਂ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਹੋਏਗੀ ਜਾਂ ਨਹੀਂ?
नहीं, अभी देखो अभी देखो अभी तो बोलने की तो हिम्मत ही नहीं है। आप अभी आ, कुछ देर पहले आपके आप, आप पत्रकार साथी भी जब अंदर गए थे तो बीच में कितनी बार पानी पीना पड़ा था बोलते समय। वो आप लोगों का सत्कार कह लीजिए या आप लोगों ने जो इतना दिन रात आप लोगों ने भी मेहनत करी है यहाँ पे, उसकी इज्जत कह लीजिए। तो प्रधान जी ने सिर्फ उसकी वजह से डेढ़ दो मिनट आपसे लोगों से, पत्रकारों से बात करी, अन्यथा वो औरों से ज्यादा बात भी नहीं कर रहे हैं। तो माइक वगैरह में तो बोलने का मुझे लगता नहीं कि अभी कोई सवाल पैदा होता है कोई। बाकी एक आउटर पैरामीटर बना के आ, थोड़ी उसकी फेंसिंग करके उसके अंदर जब वो धूप में आएंगे, अपने मंजे पे, खाट पे या फिर कुर्सी पे बैठेंगे, उस समय आ, सारी संगत के वो भी दर्शन कर सके और सारी संगत भी उनके दर्शन कर सके, इसके लिए व्यवस्था जरूर कर रहे हैं।
ਜਿਹੜੀ ਐਂਬੂਲੈਂਸ ਲਿਆਂਦੀ ਗਈ ਹੈ ਨਾਲ ਇੱਥੇ, ਕੀ ਐਂਬੂਲੈਂਸ ਦੇ ਨਾਲ ਇੱਥੇ ਡਾਕਟਰਾਂ ਦੀ ਮੈਡੀਕਲ ਟੀਮ ਇਸੇ ਥਾਂ ਤੇ ਮੌਜੂਦ ਰਹੇਗੀ ਨਾਲ ਦੇਖ ਰੇਖ ਦੇ ਲਈ?
बिल्कुल बिल्कुल बिल्कुल। आ, आठ सुपर स्पेशलिस्ट डॉक्टर हैं जिन्होंने मेडिकल एड शुरू करी थी। आप उनको ये कह सकते हैं भारत के, नॉर्थ इंडिया के टॉप मोस्ट पचास डॉक्टरों में जो शामिल हैं, चाहे वो राजेंद्र हॉस्पिटल के डॉक्टर हों, चाहे चंडीगढ़ से हों, कार्डियोलॉजी के एक्सपर्ट हों या किसी और चीज़ों के एक्सपर्ट हों, तो आ, वो सारे समय समय पर आते रहते हैं। बाकी आठ डॉक्टर हैं, M B B S, M S doctor हैं, वो भी लगातार मौजूद रहते हैं।
ਤਾਂ ਅਭਿਮਨਿਊ ਕੋਹਾੜ ਜਾਣਕਾਰੀ ਸਾਂਝੀ ਕਰ ਰਹੇ ਸੀ। ਤਾਂ ਇਸੇ ਟਰਾਲੀ ਦੇ ਵਿੱਚ jagjit singh dallewal ਨੂੰ ਲਿਆਂਦਾ ਜਾਵੇਗਾ। ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਸਾਂਝੀਆਂ ਕਰ ਦਿੰਦੇ ਹਾਂ। ਇਸ ਸਮੇਂ ਅ, ਟਰਾਲੀ ਦੀ ਸਫਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿਉਂਕਿ ਇਮਿਊਨਿਟੀ ਕਾਫੀ ਵੀਕ ਹੋਣ ਦੇ ਕਰਕੇ ਜਥੇਬੰਦੀਆਂ ਨਹੀਂ ਚਾਹੁੰਦੀਆਂ ਕਿ ਕੋਈ ਜਿਹੜੀ ਅਣਗਹਿਲੀ ਵਰਤੀ ਜਾਵੇ। ਤਾਂ ਅਜਿਹੇ ਦੇ ਵਿੱਚ ਜਿਸ ਤਰ੍ਹਾਂ ਧੂੜ ਮਿੱਟੀ ਇਸ ਟਰਾਲੀ ਦੇ ਉੱਤੇ ਪਈ ਹੋਈ ਸੀ, ਤਾਂ ਉਸ ਨੂੰ ਪਾਣੀ ਦੇ ਨਾਲ ਕੱਪੜਾ ਭਿਉਂ ਕੇ ਜਿਹੜਾ ਸਾਫ਼ ਕੀਤਾ ਜਾ ਰਿਹਾ। ਤਾਂ ਇਸੇ ਟਰਾਲੀ ਦੇ ਵਿੱਚ jagjit singh dallewal ਥੋੜੇ ਜਿਹੇ ਸਮੇਂ ਤੋਂ ਬਾਅਦ ਨਜ਼ਰ ਆਉਣਗੇ, ਉਹਨਾਂ ਨੂੰ ਇਸੇ ਥਾਂ ਦੇ ਉੱਤੇ ਲਿਆਂਦਾ ਜਾਵੇਗਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman T V, Khanauri border.